ਇਹ ਨਾ ਹਰਵਿੰਦਰ ਸਿੰਘ ਅਤੇ ਕਵਿੰਦਰ ਕੌਰ ਦੋਨੋਂ ਪਤੀ ਪਤੀ ਪਤਨੀ ਨੇ। ਇਹਨਾਂ ਕੱਲ੍ਹ ਰਾਤ ਸ਼ਾਮ ਨੂੰ ਇਹ ਆਪਣੀ ਸਕੂਟਰੀ ਤੇ ਆ ਰਹੇ ਸੀਗੇ। ਜਦੋਂ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਤਲਾਸ਼ੀ ਕਰਨ ਦੀ ਕੋ- ਕੀਤੀ ਤਾਂ ਇਹਨਾਂ ਕੋਲੋਂ ਸੌ ਗ੍ਰਾਮ ਅਫੀਮ ਤੇ ਇੱਕ ਕਿਲੋ ਭੁੱਕੀ ਬਰਾਮਦ ਹੋਈ। ਇਹ ਇਸ ਤੇ ਅਸੀਂ ਕਾਰਵਾਈ ਕਰਦੇ ਹਾਂ, ਜਿਹੜਾ ਹੈਗਾ ਕੇਸ ਰਜਿਸਟਰ ਕੀਤਾ।
ਸਰ, ਬੈਕਗ੍ਰਾਉਂਡ ਵਗੈਰਾ ਕੀ ਹੈਗੀ ਜੀ ਇਹਨਾਂ ਦੀ ਜਿਹੜਾ ਹੈਗਾ?
ਬੈਕਗ੍ਰਾਉਂਡ ਫਿਲਹਾਲ ਇਹਨਾਂ ਦੀ ਤਫਤੀਸ਼ ਚੱਲ ਰਹੀ ਹੈ, ਪਰ ਕੁਛ ਸਾਨੂੰ ਜਿਹੜੇ ਤੱਥ ਆਏ ਨੇ ਸਾਹਮਣੇ ਵੀ ਇਹ ਪਹਿਲਾਂ ਵੀ ਚੋਰੀ ਛੱਪੇ ਇਹ ਕੰਮ ਕਰਦੇ ਰਹੇ ਨੇ।
ਇਹ ਸਰ, ਜੇ ਗੱਲ ਕਰੀ ਵੀ ਕਿਹੜੇ ਏਰੀਏ ਦੇ ਵਿੱਚ ਸਪਲਾਇਰ ਸੀ ਇਹ, ਆਪਣਾ ਲੁਧਿਆਣੇ ਦੇ ਜਾਂ ਬਾਹਰ ਕਿਤੇ ਕਰਦੇ?
ਨਹੀਂ, ਇਹ ਸਮਰਾਲੇ ਏਰੀਏ ਦੇ ਅਹ, ਵਿੱਚ ਸਪਲਾਇਰ ਨੇ। ਇਹ ਕਿਸੇ ਪਾਸੋਂ ਇਹਨਾਂ ਦੇ ਹੈਗਾ ਲਿੰਕ, ਉਹ ਅਸੀਂ ਖੰਗਾਲ ਰਹੇ ਹਾਂ। ਜਦੋਂ ਉਹਦਾ ਪਤਾ ਲੱਗੂ ਵੀ ਤੁਹਾਨੂੰ ਅਸੀਂ ਦੱਸ ਦਾਂਗੇ। ਜੇ ਤਫਤੀਸ਼ ਜਾਰੀ ਹੈ।
ਉਹ ਦੱਸਿਆ ਇਹਨਾਂ ਨੇ ਕਿੱਥੋਂ ਲੈ ਕੇ ਆਏ, ਕਿਹਨੂੰ ਦੇਣ ਜਾ ਰਹੇ ਸੀ?
ਉਹ ਅਜੇ ਤਫਤੀਸ਼ ਦਾ ਮੈਟਰ ਹੈ, ਫਿਰ ਉਹ ਤੋਂ ਬਾਅਦ ਦੱਸ।
ਪਹਿਲਾਂ ਵੀ ਕੋਈ ਪਰਚਾ ਇਹਨਾਂ ਤੇ?
ਨਹੀਂ, ਪਹਿਲਾਂ
ਇਹ ਕਿੱਥੋਂ ਫੜੇ ਨੇ ਜੀ ਇਹ?
ਇਹ ਅਸੀਂ ਫੜੇ ਨੇ ਚੰਡੀਗੜ੍ਹ ਰੋਡ ਤੋਂ ਢਿੱਲੋਂ ਪਾਸ।